ਕਿਵੇਂ ਆ ਤਾਇਆ, ਲੈ ਰਿਹਾ ਫਿਰ ਖੇਤਾਂ ਦਾ ਆਨੰਦ?
ਹੋਰ ਵਧੀਆ।
ਠੀਕ ਹੈ।
ਖੁੱਲੀ ਹਵਾ ਦਾ ਆਨੰਦ ਲਈਏ ਅੱਜ।
ਤੇ ਆ ਨਵਾਂ ਸਕੂਟਰ ਜਿਹਾ ਕਿਵੇਂ ਲਈ ਫਿਰਦਾ?
ਇਹ ਨਵਾਂ ਸਕੂਟਰ ਵੀ ਲਿਆ ਸੀ ਆਪਾਂ ਤੇ ਮੈਂ ਕਿਹਾ ਨਾਲੇ ਖੇਤ ਗੇੜਾ ਮਾਰ ਆਈਏ, ਨਾਲੇ ਇਹਦੀ ਐਵਰੇਜ ਚੈੱਕ ਹੋ ਜਾਂਦੀ ਆ।
ਅੱਛਾ, ਕਿੰਨੇ ਕਿਲੋਮੀਟਰ ਕੱਢਦਾ ਇੱਕ ਚਾਰਜ ਤੇ ਇਹ?
ਇਹ 50 ਕਿਲੋਮੀਟਰ ਕਹਿੰਦੇ ਕੰਪਨੀ ਵਾਲੇ, 50 ਕੱਢ ਜਾਂਦਾ ਇਹ।
ਅੱਛਾ।
ਤੇ ਖੇਤ ਬੜਾ ਆਨੰਦ ਆਉਂਦਾ ਯਾਰ, ਖੇਤ ਵੇਖ ਤੂੰ ਖੁੱਲੇ ਡੁੱਲੇ ਹਨਾ,
ਹੂੰ, ਹਰਿਆਲੀ ਜੀ।
ਹਰਿਆਲੀ ਤੇ ਵਧੀਆ ਆਨੰਦ ਜਿਹਾ ਆਉਂਦਾ। ਤੇ ਸ਼ਹਿਰਾਂ ਦੇ ਵਿੱਚ ਇਹੋ ਜਿਹਾ ਹੀ ਹੁੰਦਾ ਵਾ, ਟਾਈਮ ਹੀ ਨਹੀਂ ਮਿਲਦਾ ਖੇਤ ਗੇੜਾ ਮਾਰਨ ਦਾ।
ਉਹੀ ਤਾਂ ਗੱਲ ਆ।
ਤੇ ਅੱਜ ਦਿਨ ਵੀ ਵਧੀਆ ਲੱਗਾ ਸੀ, ਮੀਂਹ ਤੋਂ ਬਾਅਦ ਧੁੱਪ ਨਿਕਲੀ ਹੋਈ ਹੈ ਤੇ ਹਵਾ ਚੱਲਦੀ ਮਾੜੀ ਮਾੜੀ ਠੰਡੀ ਜਿਹੀ ਤੇ ਬਹੁਤ ਸਕੂਨ ਆਨੰਦਮਈ ਆਉਂਦਾ।
ਧੁੱਪ ਨਿਕਲੀ ਆ ਪੂਰੀ।
ਪਿੰਡਾਂ ਵਾਲੇ ਲੋਕ ਨੇ ਜਿਹੜੇ ਵਧੀਆ, ਜਦੋਂ ਪਿੰਡ ਹੁੰਦੇ ਸੀ ਨਾ ਅਸੀਂ ਤੇ ਖੇਤ ਜਾਣਾ ਆਉਣਾ, ਬਹੁਤ ਵਧੀਆ ਸਕੂਨ ਮਿਲਦਾ ਹੁੰਦਾ ਸੀਗਾ।
ਹੂੰ ਹੂੰ। ਅੱਛਾ। ਹੂੰ, ਪੂਰੀ ਵਧੀਆ ਮਿੱਠੀ ਮਿੱਠੀ ਹਵਾ ਚੱਲੀ ਜਾਂਦੀ ਆ।
ਬਹੁਤ ਵਧੀਆ ਆਨੰਦ ਆਉਂਦਾ ਯਾਰ, ਕਿਆ ਬਾਤ ਹੈ। ਇਹੋ ਜਿਹਾ ਆਨੰਦ ਤਾਂ ਕਿਸੇ 5 ਸਟਾਰ ਹੋਟਲ 'ਚ, ਘਰੇ, ਕਿਤੇ ਹੋਰ ਕਿਤੇ ਨਹੀਂ ਆਉਂਦਾ ਗਾ। ਜਿੰਨੀ ਇੱਥੋਂ ਫਸਲਾਂ ਦੀ, ਮਿੱਟੀ ਦੀ, ਧਰਤੀ ਦੀ ਮਿੱਠੀ ਮਿੱਠੀ ਖੁਸ਼ਬੂ ਆਉਂਦੀ ਨਾ ਹਵਾ ਨਾਲ, ਤੇ ਵੱਖਰਾ ਹੀ ਆਨੰਦ ਆਉਂਦਾ।
ਹਾਂ। ਹੂੰ ਹੂੰ।
ਲੋਕ ਤਾਂ ਤਰਸਦੇ ਨੇ ਇਸ ਚੀਜ਼ਾਂ ਨੂੰ, ਅਸੀਂ ਵੀ ਤਰਸਣ ਵਾਲਾ ਕੰਮ ਹੀ ਹੈ, ਪਿੰਡਾਂ 'ਚ ਉੱਠ ਕੇ ਆਏ ਹਾਂ ਜਦੋਂ ਦੇ।
ਅੱਛਾ।
ਤੇ ਜ਼ਮੀਨ ਠੇਕੇ ਦੇਣ ਲੱਗ ਪਏ ਆ ਤੇ ਠੇਕੇ ਤੇ ਬਹੁਤ ਘੱਟ ਇੱਥੇ ਖੇਤ ਆਈਦਾ ਗੇੜਾ, ਟਾਈਮ ਹੀ ਲੱਗਦਾ ਹੈਗਾ।
ਹੂੰ ਹੂੰ। ਅੱਛਾ।
ਤੇ ਪਰ ਅੱਜ ਆ ਕੇ ਮੈਨੂੰ ਐਂ ਲੱਗਦਾ ਵੀ ਮਨ ਨੂੰ ਸਕੂਨ ਬਹੁਤ ਜ਼ਿਆਦਾ ਮਿਲਿਆ।
ਹੂੰ ਹੂੰ।
ਤੇ ਜੇ ਰੋਜ਼ ਨੇੜੇ ਹੁੰਦਾ ਵਾਹਣ ਕਿਤੇ ਆਪਣਾ ਤੇ ਖੇਤ ਗੇੜਾ ਮਾਰਦੇ ਕਰਦੇ ਤੇ ਰੋਜ਼ ਬਿਮਾਰੀ ਦੁੱਖ ਰੋਗ ਲੱਗਣਾ ਹੀ ਨਹੀਂ ਸੀ ਕੋਈ ਵੀ।
ਹੋਰ।
ਤੇ ਬਹੁਤ ਵਧੀਆ, ਤੁਹਾਨੂੰ ਵੀ ਕਹਿੰਦੇ ਆ ਵੀ ਤੁਸੀਂ ਵੀ ਇਸ ਧਰਤੀ ਮਾਂ ਇਹ, ਇੱਥੇ ਗੇੜਾ ਮਾਰਿਆ ਕਰੋ ਰੋਜ਼ ਤੁਸੀਂ।
ਠੀਕ ਹੈ।
ਇਹ ਖੁਸ਼ ਹੁੰਦੀ ਹੈ ਫਸਲ ਵੇਖ ਕੇ ਆਪਦੇ ਮਾਲਕ ਨੂੰ, ਤੇ ਮਾਲਕ ਆਇਆ ਮੇਰਾ, ਖੁਸ਼ ਹੁੰਦਾ ਧਰਤੀ।
ਹੂੰ। ਅੱਛਾ।
ਤੁਸੀਂ ਵੀ ਟੇਕਿਆ ਕਰੋ, ਮੱਥਾ ਮਾਰਿਆ ਕਰੋ ਜਦੋਂ ਤੁਹਾਡੇ ਕੋਲ ਟਾਈਮ ਲੱਗੇ।
ਠੀਕ ਹੈ।
ਇਹਦੇ ਨਾਲ ਆਪਦੀ ਮਿਹਰ ਜੀ ਬਣੀ ਰਹਿੰਦੀ ਆ।
ਹੂੰ।